ਸੰਗਤ ਨੂੰ ਬੇਨਤੀ ਆ ਕਿ ਜੈਕਾਰਾ ਲਾਉਣਾ, ਜੈਕਾਰੇ ਦਾ ਜਵਾਬ ਜਿਹੜਾ ਜੈਕਾਰੇ ਦੇ ਵਿੱਚ ਦਈਓ। ਜੈ ਗੁਰਦੇਵ, ਧੰਨ ਗੁਰਦੇਵ, ਰੰਗਰੇਟਾ ਗੁਰੂ ਕਾ ਬੇਟਾ। ਅੱਜ ਅਰਦਾਸ ਬੇਨਤੀ ਕਰਦੇ ਕਿ ਪਰਮਾਤਮਾ ਸਾਡੇ ਇਸ ਵੀਰ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਔਰ ਸਾਡੀ ਇਸ ਕੌਮ ਨੂੰ ਹਮੇਸ਼ਾ ਜਿਹੜੀ ਇਹ ਬਲਿਦਾਨਾਂ ਦਾ ਔਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਇਦਾਂ ਹੀ ਹਮੇਸ਼ਾ।
ਸਾਡੇ ਵਿੱਚ ਪੱਤਰਕਾਰ ਦੀ ਦੁਨੀਆ ਵਿੱਚੋਂ ਗੋਪਾਲ ਪਾਲੀ ਜੀ ਜਗਬਾਣੀ ਤੋਂ, ਨਰਿੰਦਰ ਸਿੰਘ ਜੀ ਅਜੀਤ ਤੋਂ, ਉਹਨਾਂ ਦੇ ਅਜੀਤ ਸਿੰਘ ਜੀ ਚੀਤਾ ਸਾਹਿਬ, ਸ਼੍ਰੋਮਣੀ ਰੰਗਰੇਟਾ ਟਕਸਾਲੀ ਦੇ ਪ੍ਰਧਾਨ ਸਾਹਿਬ, ਆਏ ਵੀਰਾਂ ਨੂੰ, ਆਈ ਸੰਗਤ ਨੂੰ, ਸਾਰੇ ਸੱਜਣਾਂ ਦਾ ਧੰਨਵਾਦ ਹਾਂ ਜੀ।
ਔਰ ਸਟੇਜ ਤੇ ਬਿਰਾਜਮਾਨ ਸਾਰੇ ਹੀ ਆਗੂ ਸਾਹਿਬਾਨ, ਕਿਉਂਕਿ ਗਰਮੀ ਜ਼ਿਆਦਾ ਵਾ, ਲੋਕ ਜਿਹੜੇ ਬੈਠਣਾ ਬੜਾ ਮੁਸ਼ਕਲ ਹੋ ਗਿਆ ਵਾ, ਪਤਾ ਹੋਣਾ ਤਾਂ ਮੈਂ ਏਸੀ ਵਾਲਾ ਪੈਲਸ ਕਰ ਦੇਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਮਰਜੀਤ ਸਿੰਘ ਜੀ ਸਾਹਿਬ, ਪੁਲਿਸ ਮੈਡਮ,
ਅੱਜ ਸ਼੍ਰੋਮਣੀ ਰੰਗਰੇਟਾ ਦਲ ਵੱਲੋਂ ਅੱਜ ਚੌਥਾ ਜਿਹੜਾ ਸਥਾਪਨਾ ਦਿਵਸ ਰੱਖਿਆ ਗਿਆ, ਕਿਵੇਂ?
ਜੀ, ਇਸ ਦਿਨ ਤੇ ਅਸੀਂ ਸਮਾਜ ਸਾਰੇ ਨੂੰ ਵਧਾਈਆਂ ਦਿੰਦੇ ਹਾਂ ਤੇ ਇੱਥੇ ਸ਼ਾਮਲ ਹੋ ਕੇ ਰਹੀਮਪੁਰ ਡੇਰੇ ਤੋਂ ਬਾਬਾ ਜੀ ਤੋਂ ਆ ਕੇ ਉਹਨਾਂ ਤੋਂ ਵੀ ਅਸੀਂ ਅ, ਆਸ਼ੀਰਵਾਦ ਲਿਆ ਤੇ ਅੱਗੇ ਵੀ ਸਮਾਜ ਦੇ ਨਾਲ ਜੁੜੇ ਰਹਾਂਗੇ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਨਹੀਂ, ਮੇਰਾ ਖਿਆਲ ਹੈ ਸਭ ਕੁਝ ਬਹੁਤ ਵਧੀਆ ਚੱਲ ਹੀ ਰਿਹਾ ਆਲਰੇਡੀ, ਇਸ 'ਚ ਮੈਸੇਜ ਵਾਲੀ ਤੇ ਕੋਈ ਗੱਲ ਨਹੀਂ ਹੈ।
ਕਿਉਂਕਿ ਅੱਜ ਕੱਲ੍ਹ ਨੌਜਵਾਨ ਜਿਹੜੇ ਹੈਗੇ ਆ ਲਗਾਤਾਰ ਗੈਂਗਸਟਰ ਵਗੈਰਾ, ਲਗਾਤਾਰ ਜਿਹੜਾ ਹੈਗਾ ਨਸ਼ਿਆਂ ਤੇ ਵੀ ਜ਼ੋਰ ਜ਼ੋਰ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਇਹ ਦੇਖੋ, ਇਸ ਵਿੱਚ ਜੋ ਪੰਜਾਬ ਸਰਕਾਰ ਦੀ ਨੀਤੀ ਹੈਗੀ ਹੈ ਤੇ ਜੋ ਸਾਰੇ ਸਮਾਜ ਦੀ ਵੀ ਮਨ ਦੀ ਇੱਛਾ ਹੈ ਕਿ ਨਸ਼ਿਆਂ ਤੋਂ ਆਪਣੀ ਨਵੀਂ ਪੀੜ੍ਹੀ ਨੂੰ ਵੱਖ ਕਰਕੇ ਖੇਡਾਂ ਵੱਲ ਲਾਇਆ ਜਾਏ, ਉਸ ਤੇ ਸਾਨੂੰ ਬਾਬਾ ਜੀ ਦੀ, ਸਾਰੇ ਸਮਾਜ ਦਾ, ਪੂਰਾ ਪੁਲਿਸ ਮਹਿਕਮੇ ਨੂੰ ਵੀ ਪੂਰਾ ਸਹਿਯੋਗ ਹੈ ਤੇ ਜੋ ਸਾਡੀ ਕੰਮ ਕਰਦੇ ਹਾਂ।
ਮੈਮ, ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈਗੀ, ਕਿੰਨਾ ਕੁ ਦੇਖਣ ਨੂੰ ਮਿਲ ਰਿਹਾ?
ਉਹ ਸਾਨੂੰ ਪਬਲਿਕ ਤੋਂ ਬਹੁਤ ਅੱਛਾ ਰਿਸਪੌਂਸ ਵੀ ਆਉਂਦਾ ਹੈ ਤੇ ਕਿਧਰੇ ਪਬਲਿਕ ਸਾਨੂੰ ਇਹ ਵੀ ਰਿਸਪੌਂਸ ਦਿੰਦੀ ਹੈ ਤੇ ਉਹਨਾਂ ਵੱਲੋਂ ਇਨਫੋਰਮੇਸ਼ਨ ਵੀ ਹੁਣ ਬਹੁਤ ਜਨਰੇਟ ਹੋ ਕੇ ਆ ਰਹੀ ਹੈ ਜੀ ਕਿ ਜਿੱਥੇ ਦੇਖੋ, ਇਹ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬੜੇ ਸਾਲਾਂ ਤੋਂ ਹੀ ਇਸ ਨਾਲ ਆਪਾਂ ਸਾਰੇ ਹੀ ਆਪਣੇ ਪਿੰਡਾਂ ਸ਼ਹਿਰਾਂ 'ਚ ਜੂਝ ਰਹੇ ਹਾਂ, ਬਟ ਪਹਿਲੀ ਵਾਰ ਇਹ ਹੈ ਕਿ ਸਾਨੂੰ ਪਬਲਿਕ ਤੋਂ ਬੜੀ ਸਪੋਰਟ ਤੇ ਕੋਆਪਰੇਸ਼ਨ ਮਿਲੀ ਹੈ ਤੇ ਇਹਦੇ ਵਿੱਚ ਅਸੀਂ ਚਾਹਾਂਗੇ ਕਿ ਅੱਗੇ ਵੀ ਸਾਡੇ ਨਾਲ ਇਸੇ ਤਰ੍ਹਾਂ ਹੀ ਸਹਿਯੋਗ ਬਣਿਆ ਰਹੇ।
ਠੀਕ ਹੈ।
Thank you.